Punjab Vidhan Sabha 'ਚ ਪਾਣੀਆਂ ਦੇ ਮੁੱਦੇ ਤੇ ਸਿਆਸਤ ਗਰਮ ਆ। ਸਾਡੇ ਨਾਲ ਸਿਮਰਜੀਤ ਬੈਂਸ ਨੇ ਜੋ ਇਸ ਮੁੱਦੇ ਨੂੰ ਬੜੇ ਜ਼ੋਰ ਸ਼ੋਰ ਨਾਲ ਉਠਾ ਰਹੇ ਨੇ। ਬੈਂਸ ਸਾਹਿਬ, ਤੁਸੀਂ ਸਭ ਤੋਂ ਵੱਡਾ ਸਟੈਪ ਅੱਜ ਕੀ ਲਿਆ ਵਿਧਾਨ ਸਭਾ 'ਚ?
ਯਾਦਵਿੰਦਰ ਜੀ, ਤੁਸੀਂ ਪੰਜਾਬੀ ਹੋ, ਪਹਿਲਾਂ ਸਿਆਸਤ ਸ਼ਬਦ ਨਾ ਲਿਖੋ। ਸਿਆਸਤ ਹੈਗੀ ਆ ਕਾਂਗਰਸੀਆਂ ਵਾਸਤੇ ਜਿਹੜੇ ਸਦਨ ਛੱਡ ਕੇ ਭੱਜੇ ਤੇ ਬਾਦਲ ਜਿਹੜੇ ਡੋਗਰੇ ਬਣ ਕੇ ਪੰਜਾਬ ਨਾਲ ਗਦਾਰੀ ਕਰਕੇ S Y L case ਹਰਾਇਆ ਸੁਪਰੀਮ ਕੋਰਟ ਦੇ ਵਿੱਚੋਂ, ਉਹ ਸਿਆਸਤ ਕਰ ਰਹੇ। ਅਸੀਂ ਪੰਜਾਬ ਦੇ ਪਾਣੀਆਂ ਤੇ ਕੋਈ ਸਿਆਸਤ ਨਹੀਂ, ਪੰਜਾਬ ਦੇ ਪੁੱਤ ਹਾਂ। ਮੈਂ ਤਾਂ ਹਮੇਸ਼ਾ ਕਿਹਾ ਆ, ਕਹਿੰਦੇ ਸੀ ਭਗਤ ਸਿੰਘ ਦੀ ਫੋਟੋ ਥੱਲੇ, ਮੈਂ ਕਿਹਾ ਵੀ ਇੱਕ ਅਰਦਾਸ ਆ ਕਿ ਵਾਹਿਗੁਰੂ ਬੇਈਮਾਨ ਨਾ ਬਣਾਈ, ਇਮਾਨਦਾਰੀ ਦੇ ਨਾਲ ਲੋਕਾਂ ਦਾ ਵਾਚਮੈਨ ਬਣਾ ਕੇ ਰੱਖੀ। ਸੋ ਪੰਜਾਬ ਦੇ ਪਾਣੀਆਂ ਦੇ ਉੱਤੇ ਕੋਈ ਸਿਆਸਤ ਨਹੀਂ, ਸੱਚਾਈ ਬਿਆਨ ਕਰਕੇ ਆਇਆ। ਜਿਹੜਾ ਰੈਜ਼ੋਲੂਸ਼ਨ ਪ੍ਰਾਈਵੇਟ ਬਿੱਲ ਪਿਛਲੀ ਵਾਰੀ ਮੈਂ ਰਾਜਸਥਾਨ ਤੋਂ ਪਾਣੀ ਦੀ ਕੀਮਤ ਵਸੂਲ ਕਰਨ ਵਾਸਤੇ ਤਕਰੀਬਨ ਸੋਲਾਂ ਲੱਖ ਕਰੋੜ ਰੁਪਈਆ, ਤੇ ਜਿਹਦੀ ਬਦੌਲਤ ਬਾਦਲਾਂ ਦੇ ਹੱਥ ਠੋਕਾ ਬਣੇ ਸਪੀਕਰ ਸਾਹਿਬ ਨੇ ਮਾਰਸ਼ਲਾਂ ਤੋਂ ਘਸੁੰਨ ਮੁੱਕੀ ਕਰਾ ਕੇ ਕੱਪੜੇ ਪਾੜ ਕੇ ਘੜੀਸਦੇ ਹੋਏ ਸੜਕ ਤੇ ਸੁੱਟ ਕੇ ਆਏ ਸੀ, ਅੱਜ ਉਹੀ ਬਿੱਲ ਚੋਰੀ ਕਰ ਲਿਆ ਸਰਕਾਰ ਨੇ। ਤੇ ਮਦਨ ਮੋਹਨ ਜੀ ਮਿੱਤਲ ਉਸ ਬਿੱਲ ਨੂੰ ਪੇਸ਼ ਕਰਦੇ ਹੋਏ ਕਹਿੰਦੇ ਕੀ ਆ ਵੀ ਜਿਹੜਾ ਪਾਣੀ ਦੂਜੇ ਰਾਜਾਂ ਨੂੰ ਜਾ ਰਿਹਾ ਉਹ ਪਾਣੀ ਦੀ ਰਾਇਲਟੀ, ਸ਼ਬਦ ਕੀ ਵਰਤੋਂ ਕਰਦੇ ਆ, ਰਾਇਲਟੀ, ਪਾਣੀ ਆ ਸਾਡਾ, ਕੀਮਤ ਲੈਣੀ ਆ। ਲੱਕੜ ਸਾਨੂੰ ਕੋਈ ਸਟੇਟ ਫ੍ਰੀ 'ਚ ਨਹੀਂ ਦਿੰਦਾ, ਕੋਲਾ ਸਾਨੂੰ ਫ੍ਰੀ 'ਚ ਨਹੀਂ ਦਿੰਦਾ, ਰਾਜਸਥਾਨ ਵਾਲੇ ਸਾਨੂੰ ਮਾਰਬਲ ਫ੍ਰੀ 'ਚ ਨਹੀਂ ਦਿੰਦੇ, ਉਹ ਕੀਮਤ ਵਸੂਲ ਕਰਦੇ ਆ। ਤੇ ਸਾਡੇ ਪਾਣੀ ਦੀ ਕੀਮਤ ਕਿਉਂ ਨਹੀਂ? ਤੁਹਾਡਾ ਕੁੱਤਾ ਟੌਮੀ ਤੇ ਸਾਡਾ ਕੁੱਤਾ ਕੁੱਤਾ। ਮੈਂ ਆਹ ਗੱਲਾਂ ਕਹਿ ਕੇ ਕਿ ਬਾਦਲ ਸਾਹਿਬ, ਇਹ ਜਿਹੜੀ ਤੁਸੀਂ ਸ਼ਤਰੰਜੀ ਚਾਲ ਚੱਲਦੇ ਹੋ ਵੀ ਅਸੀਂ ਕੇਂਦਰ ਨੂੰ ਅਸੀਂ ਮਤਾ ਪਾਸ ਕਰਕੇ ਭੇਜ ਦਈਏ, ਕਿਉਂ ਕੇਂਦਰ ਨੂੰ ਕਿਉਂ?
ਰਿਜ਼ਾਈਨ ਹੁਣ ਤੁਸੀਂ ਰਿਜ਼ਾਈਨ ਦੋਵਾਂ ਨੇ ਕੀਤਾ ਜਾਂ ਤਿੰਨ?
ਤਿੰਨਾਂ ਨੇ ਕੀਤਾ ਜੀ। ਬੀਬੀ ਜੀ ਅੱਜ ਮੈਡਮ ਸਿੱਧੂ ਜੀ ਸਿਹਤ ਠੀਕ ਨਹੀਂ ਸੀ, ਉਹਨਾਂ ਨੇ ਮੇਲ ਭੇਜਤੀ ਹੈ। ਅਸੀਂ ਤਿੰਨੋਂ ਰਿਜ਼ਾਈਨ ਕਰਕੇ ਆਏ ਹਾਂ ਕਿ ਜੇ ਪਾਣੀਆਂ ਦੀ ਕੀਮਤ ਵਸੂਲ ਕਰਨੀ ਆ ਤੇ ਕੇਂਦਰ ਨੂੰ ਭੇਜ ਕੇ ਗੋਂਗਲੂਆਂ ਤੋਂ ਮਿੱਟੀ ਨਾ ਝਾੜੋ। ਰਾਜਸਥਾਨ ਨੂੰ ਬਿੱਲ ਭੇਜੋ, ਦਿੱਲੀ ਨੂੰ ਬਿੱਲ ਭੇਜੋ, ਹਰਿਆਣੇ ਨੂੰ ਬਿੱਲ ਭੇਜੋ, ਕਿਉਂਕਿ ਅਸੀਂ ਰਿਪੇਰੀਅਨ ਸਟੇਟ ਦੇ ਵਾਰਸ ਹਾਂ। ਉਹ ਪਾਣੀ ਸਾਡਾ ਤੇ ਅਸੀਂ ਪਾਣੀ ਦੀ ਕੀਮਤ ਵਸੂਲ ਕਰਨੀ ਆ, ਰਾਇਲਟੀ ਤੇ ਖਰਾਤ ਨਹੀਂ ਲੈਣੀ। ਉਹੀ ਪ੍ਰਕਾਸ਼ ਸਿੰਘ ਬਾਦਲ S Y L ਦੇ ਇਸ਼ੂ ਦੇ ਉੱਤੇ ਜਿਹੜਾ ਉਨਾਸੀ ਦੇ ਵਿੱਚ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਉੱਨੀ ਸੌ ਛਿਆਹਠ ਦੇ ਐਕਟ ਦੀ ਧਾਰਾ ਅਠੱਤਰ ਦਾ ਗੈਰ ਸੰਵਿਧਾਨਕ ਦੱਸ ਕੇ ਖਾਤਮਾ ਚਾਹੁੰਦਾ ਸੀ, ਤੇ ਉਸ ਤੋਂ ਬਾਅਦ ਦੇ ਵਿੱਚ ਬਿਆਸੀ 'ਚ ਦਰਬਾਰਾ ਸਿੰਘ ਜੀ ਉਹ ਪਟੀਸ਼ਨ ਵਾਪਸ ਲੈ ਲੈਂਦੇ ਆ। ਉਸ ਤੋਂ ਬਾਅਦ ਦੇ ਵਿੱਚ ਬਾਦਲ ਸਾਹਿਬ ਤਿੰਨ ਵਾਰੀ ਪੰਜਾਬ ਦੇ ਮੁੱਖ ਮੰਤਰੀ, ਤੀਸਰੀ ਵਾਰੀ ਆ ਪੰਦਰਾਂ ਸਾਲ। ਮੈਂ ਪੁੱਛ ਗਿਆ ਵੀ ਬਾਦਲ ਸਾਹਿਬ ਫੇਰ ਕੀ ਬਿੱਲੀ ਛਿੱਕ ਗਈ, ਹੁਣ ਕਿਉਂ ਨਹੀਂ ਤੁਸੀਂ ਪਾਈ?
ਤੁਹਾਨੂੰ ਕੀ ਲੱਗਦਾ ਇਹ ਕਿਉਂ ਨਹੀਂ ਹੋਇਆ? ਪੰਜਾਬ ਵਾਟਰ ਟਰਮੀਨੇਸ਼ਨ ਐਕਟ ਦੇ ਟਾਈਮ ਵੀ ਇਹ ਨਹੀਂ ਕੀਤਾ ਗਿਆ ਕਿ ਬਾਕੀ ਰਾਜਾਂ ਤੋਂ ਕੀਮਤ ਵਸੂਲੋ, ਪ੍ਰਕਾਸ਼ ਸਿੰਘ ਬਾਦਲ ਨੇ ਵੀ ਇਹ ਨਹੀਂ ਕੀਤਾ।
ਜਿਹੜਾ ਪੰਜਾਬ
ਤੁਹਾਨੂੰ ਕੀ ਲੱਗਦਾ?
ਪੰਜਾਬ ਵਾਟਰ ਟਰਮੀਨੇਸ਼ਨ ਐਕਟ ਦੋ ਹਜ਼ਾਰ ਚਾਰ, ਜਿਹਦੇ 'ਚ ਉਦੋਂ ਬਾਦਲ ਸਾਹਿਬ ਆਪੋਜੀਸ਼ਨ ਦੇ ਵਿੱਚ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਹੁੰਦੇ ਸੀ, ਆਗੂ ਹੁੰਦੇ ਸੀ, ਉਹਦੀ ਜੇ ਤੁਸੀਂ ਪੰਜ ਨੰਬਰ ਕਲੌਜ਼ ਪੜ੍ਹ ਲਓ ਤਾਂ ਉਹ ਪੰਜਾਬ ਦਾ ਭੱਠਾ ਬਿਠਾਉਂਦੀ ਹੈ। ਉਹ ਕਹਿੰਦੇ ਜੀ ਅਸੀਂ ਸਿਰਫ S Y L issue ਦੇ ਉੱਤੇ ਜਿਹੜਾ ਸਾਡਾ ਟਰਮੀਨੇਸ਼ਨ ਐਕਟ ਲਾਗੂ ਰਹੂਗਾ, ਜਿਹੜਾ ਪਾਣੀ ਲੁੱਟਿਆ ਜਾ ਰਿਹਾ, ਚਾਹੇ ਉਹ ਹਰਿਆਣੇ ਵਾਲੇ ਲੁੱਟ ਰਹੇ ਆ, ਚਾਹੇ ਰਾਜਸਥਾਨ ਵਾਲੇ, ਚਾਹੇ ਦਿੱਲੀ ਵਾਲੇ ਲੁੱਟ ਰਹੇ, ਉਹਨਾਂ ਤੇ ਇਹ ਲਾਗੂ ਨਹੀਂ ਹੋਣਾ। ਕੈਪਟਨ ਅਮਰਿੰਦਰ ਸਿੰਘ ਦੀ ਸੋਚ ਦਾ ਵੀ ਪਤਾ ਲੱਗ ਗਿਆ ਤੇ ਉਦੋਂ ਮੂਕ ਦਰਸ਼ਕ ਬਣ ਕੇ ਬੈਠੇ ਰਹੇ।
ਇਹ ਵਿਰੋਧੀ ਧਿਰ ਦੇ ਨੇਤਾ ਸੀ, ਉਦੋਂ ਉਹਦੀ ਅਮੈਂਡਮੈਂਟ ਕਰਾਉਂਦੇ ਵੀ ਆ ਜਿਹੜੀ ਪੰਜ ਨੰਬਰ ਕਲੌਜ਼ ਪਾਈ ਹੈ, ਇਹ ਵੀ ਪੰਜਾਬ ਦੇ ਹਿੱਤਾਂ ਵਾਸਤੇ ਮਾੜੀ ਹੈ। ਅੱਜ ਸਿਰਫ ਤੇ ਸਿਰਫ ਰਾਜਨੀਤੀ ਕਰਨ ਵਾਸਤੇ ਕਿ ਪੰਜਾਬ ਦੇ ਲੋਕਾਂ ਕੋਲੇ ਅਸੀਂ ਜਾਣਾ। ਤਿੰਨ ਮਹੀਨੇ ਚਾਰ ਮਹੀਨੇ ਹੋ ਗਏ, ਬਾਦਲ ਸਾਹਿਬ ਵੱਡੇ ਵੱਡੇ ਹੋਰਡਿੰਗ ਲਾ ਰਹੇ ਆ ਪੰਜਾਬ ਦੇ ਵਿੱਚ, ਬੋਰਡ ਲਾ ਕੇ ਪਾਣੀਆਂ ਵਾਸਤੇ ਹਰ ਕੁਰਬਾਨੀ ਦੇਣ ਲਈ ਬਾਬਾ ਤਿਆਰ। ਜਾਣਦੇ ਆ ਬਾਬਾ ਕਿੱਡਾ ਪੰਜਾਬ ਦਾ ਪੁੱਤ ਆ ਤੇ ਕਿੱਡਾ ਡੋਗਰਿਆਂ ਵਾਲਾ ਗਦਾਰੀ ਦਾ ਰੋਲ ਅਦਾ ਕਰਦਾ।
ਪਰ ਕਿਹਾ ਜਾ ਰਿਹਾ ਕਿ ਅਕਾਲੀ ਦਲ ਨੂੰ ਇਹਦੇ 'ਚ ਫਾਇਦਾ ਹੋ ਸਕਦਾ, ਇਸੇ ਕਰਕੇ ਅਕਾਲੀ ਦਲ ਇਸ ਮਸਲੇ ਨੂੰ ਵੱਧ ਤੋਂ ਵੱਧ ਉਭਾਰ ਰਿਹਾ, ਕਿਉਂਕਿ ਪੋਲਰਾਈਜੇਸ਼ਨ ਇਹਦੇ ਆਲੇ ਦੁਆਲੇ ਹੋਵੇ, ਜਿਹੜੇ ਬਾਕੀ ਮੁੱਦੇ ਨੇ, ਚਾਹੇ ਨਸ਼ੇ ਦਾ ਮੁੱਦਾ, ਚਾਹੇ ਬੇਰੁਜ਼ਗਾਰੀ ਹੈ, ਚਾਹੇ ਕਿਸਾਨ।
ਬ੍ਰਦਰ, ਲੋਕ ਕਾਂਠ ਕੀ ਹਾਂਡੀ ਕਾਂਠ ਕੀ ਹਾਂਡੀ ਏਕ ਵਾਰ ਚੜਤੀ ਆ, ਬਾਰ-ਬਾਰ ਨਹੀਂ। ਪੰਜਾਬ ਦੇ ਲੋਕ ਸਭ ਸਮਝ ਚੁੱਕੇ ਆ ਵੀ ਇਹ ਕਰਦੇ ਕੀ ਹੈ, ਕਿੰਨਾ ਕੁ ਪੰਜਾਬ ਦਾ ਇਹਨਾਂ ਨੇ ਲਾਸ ਕੀਤਾ। ਪੰਜਾਬ ਦੇ ਲੋਕ ਤਾਂ ਜਿਵੇਂ ਨੌਜਵਾਨ ਨੂੰ ਆਪਣੇ ਵਿਆਹ ਦਾ ਚਾਅ ਚੜਿਆ ਹੁੰਦਾ ਨਾ, ਉਹ ਲਕੀਰਾਂ ਮਾਰ ਕੇ ਗਿਣਤੀ ਢਾਉਂਦਾ ਵੀ ਮੇਰਾ ਇੰਨੀ ਤਰੀਕ ਨੂੰ ਵਿਆਹ ਹੋਣਾ। ਪੰਜਾਬ ਦੇ ਲੋਕ ਤਾਂ ਇੰਨੇ ਚਾਅ ਦੇ ਵਿੱਚ ਆ ਵੀ ਇਲੈਕਸ਼ਨ ਕੋਡ ਲੱਗਣਾ ਕਿੱਦਣ, ਜੁੱਤੀਆਂ ਖੋਲੀ ਬੈਠਿਆ ਬਾਦਲਾਂ ਦਾ ਸਵਾਗਤ ਤੇ ਸਤਿਕਾਰ ਕਰਨ ਵਾਸਤੇ। ਤੁਸੀਂ ਕਹਿੰਦੇ ਹੋ ਵੀ ਇਹ ਲੋਕਾਂ ਦੇ ਵਿੱਚ ਪਾਣੀਆਂ ਦਾ ਇਸ਼ੂ ਲੈ ਕੇ ਜਾਣਗੇ, ਮੈਂ ਕਹਿੰਦਾ ਇਹ ਪੰਜਾਬ ਦੇ ਲੋਕਾਂ 'ਚ ਕਿਤੇ ਜਾ ਕੇ ਚੋਣ ਮੁਹਿੰਮ ਦੀ ਕਿਤੇ ਮੀਟਿੰਗ ਕਰਕੇ ਦਿਖਾਉਣ ਲੋਕਾਂ ਨੇ ਹਸ਼ਰ ਕੀ ਕਰਨਾ।
ਤੁਹਾਨੂੰ ਲੱਗਦਾ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਚ S Y L ਚੋਣ ਮੁੱਦਾ ਬਣੂਗਾ, ਇਹਦੇ ਤੇ VOTING ਹੋਊਗੀ, ਤੁਹਾਨੂੰ ਲੱਗਦਾ
ਲੋਕ ਸਮਝਦਾਰ, ਲੋਕ ਸਾਰੀਆਂ ਰਾਜਨੀਤਿਕ ਪਾਰਟੀਆਂ ਦੀ ਸ਼ਤਰੰਜੀ ਚਾਲ ਸਮਝਦੇ ਆ, ਲੋਕ ਸਮਝਦਾਰ ਆ। ਲੋਕਾਂ ਨੂੰ ਪਤਾ ਕਿ ਕਿਹੜੇ-ਕਿਹੜੇ ਲੀਡਰਾਂ ਨੇ, ਕਿਹੜੀਆਂ-ਕਿਹੜੀਆਂ ਪਾਰਟੀਆਂ ਨੇ ਪੰਜਾਬ ਦੇ ਨਾਲ ਦਗਾ ਕੀਤਾ। ਲੋਕ ਬੜੀ ਸੂਝਵਾਨਤਾ ਦੇ ਨਾਲ ਵੋਟ ਦਾ ਇਸਤੇਮਾਲ ਕਰਨਗੇ।
ਨਹੀਂ? ਫਿਰ ਤੁਹਾਨੂੰ ਕਿਉਂ ਲੱਗਦਾ ਜਦੋਂ ਤੁਸੀਂ ਇਹ ਤੇ ਬੋਲਦੇ ਹੋ, ਚਾਹੇ ਤੁਸੀਂ ਕਹਿੰਦੇ ਹੋ ਤੁਸੀਂ ਲੋਕ ਪੱਖੀ ਰਾਜਨੀਤੀ ਕਰ ਰਹੇ ਹੋ, ਉਹਨਾਂ ਨੇ ਲੋਕ ਵਿਰੋਧੀ ਰਾਜਨੀਤੀ ਕੀਤੀ ਆ, ਪਾਣੀਆਂ ਦੇ ਪੱਖ 'ਚ ਤੁਸੀਂ ਰਾਜਨੀਤੀ ਕਰ ਰਹੇ ਹੋ, ਪਾਣੀਆਂ ਦੇ ਵਿਰੋਧ 'ਚ ਉਹ ਕਰ ਰਹੇ ਨੇ, ਤੁਹਾਨੂੰ ਲੱਗਦਾ ਕਿ ਚੋਣਾਂ ਦੇ ਅੰਦਰ ਇਸ ਮਸਲੇ ਦੇ ਉੱਤੇ ਜਿਹੜੇ ਪਾਣੀਆਂ ਦੇ ਪੱਖ 'ਚ ਨੇ ਉਹਨਾਂ ਨੂੰ ਵੋਟਾਂ ਪੈਣਗੀਆਂ?
ਤੁਸੀਂ ਤੁਸੀਂ ਮੈਨੂੰ ਐਂ ਦੱਸੋ ਵੀ ਇਹ ਇਸ਼ੂ ਵੋਟਾਂ ਦੇ ਵੇਲੇ ਕਿਉਂ ਆਉਂਦਾ?
ਮੈਂ ਤਾਂ ਤਾਂ ਹੀ ਕਹਿ ਰਿਹਾਗਾ, ਮੈਂ ਮੈਂ ਤਾਂ ਤੁਹਾਨੂੰ ਸਵਾਲ ਕਰ ਰਿਹਾ,
ਅਸੀਂ ਤਾਂ ਅਸੀਂ ਤਾਂ ਅਸੀਂ ਸੱਤਾ 'ਚ ਨਹੀਂ ਹੈਗੇ। ਮੈਂ ਤੁਹਾਨੂੰ ਸਵਾਲ ਕਰਦਾ, ਤੁਸੀਂ ਬੜੇ ਇੰਟੈਲੀਜੈਂਟ ਹੋ, ਮੈਂ ਤੁਹਾਨੂੰ ਸਵਾਲ ਕਰਦਾ ਵੀ ਅਸੀਂ ਤਾਂ ਪਾਵਰ 'ਚ ਨਹੀਂ, ਇਹ ਇਸ਼ੂ ਜਿਹੜੇ ਸੈਂਸਿਟਿਵ ਹੈ ਵੋਟਾਂ ਦੇ ਦਿਨਾਂ 'ਚ ਕਿਉਂ ਆਉਂਦੇ ਆ?
ਮੈਂ ਤਾਂ ਉਹੀ ਕਹਿ ਰਿਹਾ ਕਿ ਜੇ ਉਹਦਾ ਫਾਇਦਾ ਲੈਣ,
ਪੰਜਾਬ ਦੇ ਪਾਣੀਆਂ ਦੇ ਸਾਜ਼ਿਸ਼ ਸਾਜ਼ਿਸ਼ ਹੈ ਬ੍ਰਦਰ, ਸਾਜ਼ਿਸ਼ ਹੈ। ਸਾਜ਼ਿਸ਼ ਦੇ ਅਧੀਨ ਵੋਟਾਂ ਦੇ ਦਿਨਾਂ ਵਿੱਚ ਇਹ ਫੈਸਲਾ ਹਰਾ ਕੇ ਪੰਜਾਬ 'ਚ ਲੈ ਕੇ ਆਏ ਆ।
ਫਿਰ ਕਿਤੇ ਇਹੀ ਨਾ ਨਾ ਹੋਵੇ ਕਿ ਇਸ ਵਾਰ ਫਿਰ ਮਸਲਾ ਲਿਆਂਦਾ ਗਿਆ ਉਹਨਾਂ ਦੇ।
ਲੋਕ ਬੜੇ ਸਜਾਗ ਆ, ਲੋਕ ਜਾਗਰੂਕ ਹੋਏ ਬੈਠੇ। ਮੈਂ ਤਾਂ ਪਹਿਲਾਂ ਕਿਹਾ ਕਿ ਲੋਕ ਜੁੱਤੀ ਲਾਹ ਕੇ ਸਵਾਗਤ ਲਈ ਤਿਆਰ ਬੈਠੇ, ਇਹਨਾਂ ਦਾ ਛਿੱਤਰ ਖੋਲੀ ਬੈਠੇ ਆ ਲੋਕ। ਲੋਕ ਜਾਗਰੂਕ ਆ, ਅਵੇਅਰ ਆ। ਲੋਕ ਤਾਂ ਚਾਅ ਚੜਿਆ ਪਿਆ ਵੀ ਇਲੈਕਸ਼ਨ ਕੋਡ ਲੱਗਣਾ ਕਿੱਦਣ ਤੇ ਕਿੱਦਣ ਅਸੀਂ ਇਹਨਾਂ ਦਾ ਛਿੱਤਰਾਂ ਨਾਲ ਸਵਾਗਤ ਕਰਨਾ।
ਤੁਸੀਂ ਇਸ ਮਸਲੇ ਨੂੰ ਬੜਾ ਪਹਿਲਾਂ ਵੀ ਉਠਾ ਰਹੇ ਸੀ, ਤੁਸੀਂ ਸੀਐਮ ਦੇ ਘਰ ਅੱਗੇ ਵੀ ਬੈਠਣ ਜਾ ਰਹੇ ਸੀ, ਤੁਹਾਡੇ ਕੋਲ ਵੱਡੀ ਡਿਟੇਲ ਸੀ ਇਸ ਮਸਲੇ ਦੀ ਜੋ ਅੱਜ ਗੱਲ ਹੋਈ ਹੈਗੀ। ਤੁਹਾਨੂੰ ਕੀ ਲੱਗਦਾ ਹੁਣ ਅਲਟਰਨੇਟਿਵ ਕਿੱਥੇ ਹੈਗਾ?
ਦੋ ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਦਸ ਦੇ ਵਿੱਚ ਜਿਹੜਾ ਮੈਂ ਸੀਐਮ ਦੇ ਰੈਜ਼ੀਡੈਂਸ ਬਾਰੇ ਗਿਆ ਸੀ, ਮੇਰੇ ਕੋਲ ਇੱਕ ਬਹੁਤ ਪੁਖਤਾ ਜਾਣਕਾਰੀ ਨੇ।
ਨਹੀਂ, ਜਦੋਂ ਪੋਲੀਟੀਕਲ ਅਲਟਰਨੇਟ
ਦੋ ਹਜ਼ਾਰ ਦਸ 'ਚ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਸੀ, ਆਲ ਪਾਰਟੀ ਮੀਟਿੰਗ ਸੱਦਦੇ ਆ। ਆਲ ਪਾਰਟੀ ਮੀਟਿੰਗ ਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ, ਉਸ ਵੇਲੇ ਆਪੋਜੀਸ਼ਨ ਲੀਡਰ ਹਰਮਿੰਦਰ ਸਿੰਘ ਜੀ ਕੇਪੀ ਤੇ ਹੋਰ ਲੀਡਰ ਸਾਹਿਬਾਨ ਜਾਂਦੇ ਆ ਤੇ ਏਜੰਡਾ ਸਿਰਫ ਤੇ ਸਿਰਫ ਇੱਕੋ ਹੀ ਆ ਕਿ ਰਾਜਸਥਾਨ ਤੋਂ ਪਾਣੀ ਦੀ ਕੀਮਤ ਵਸੂਲ ਕਰਨੀ ਹੈ। ਮੀਟਿੰਗ ਤੋਂ ਜਦੋਂ ਬਾਹਰ ਆਉਂਦੇ ਆ, ਪ੍ਰੈਸ ਵਾਲੇ ਸਤਿਕਾਰਯੋਗ ਸੱਜਣ ਪੁੱਛਦੇ ਆ ਵੀ ਕੀ ਕੀਤਾ ਰਾਜਸਥਾਨ ਤੋਂ ਪਾਣੀਆਂ ਦੀ ਕੀਮਤ ਵਸੂਲ ਕਰਨ ਲਈ? ਕਹਿੰਦੇ ਜੀ ਅੱਜ ਤਾਂ ਅਸੀਂ ਉਹ ਇਸ਼ੂ ਟੇਕ ਅਪ ਹੀ ਨਹੀਂ ਕੀਤਾ।
ਉਹਦੇ ਪਿੱਛੇ ਸੌ ਕਰੋੜ ਰੁਪਈਆ ਉਸ ਰਾਤ ਰਾਜਸਥਾਨ ਤੋਂ ਆਇਆ। ਮੈਂ ਪੁੱਛਿਆ ਬਾਦਲ ਸਾਹਿਬ ਨੂੰ ਵੀ ਉਹ ਸੌ ਕਰੋੜ ਰੁਪਈਆ ਦੱਸ ਕਿਹਨੂੰ ਕਿਹਨੂੰ ਵੰਡਿਆ ਸੀ?
ਮੈਂ ਕਹਿ ਰਿਹਾ ਕਿ ਤੁਸੀਂ ਬਾਰ-ਬਾਰ ਸਵਾਲ ਉਠਾ ਰਹੇ ਹੋ, ਲੋਕ ਕਹਿੰਦੇ ਅਲਟਰਨੇਟਿਵ ਕਿੱਥੇ ਹੈਗਾ, ਤੁਸੀਂ ਕੋਈ ਅਲਟਰਨੇਟਿਵ ਵੀ ਬਣਨ ਜਾ ਰਹੇ ਹੋ ਜੇ ਇਸ ਮਸਲੇ ਤੇ VOTING ਹੋ ਜਾਂਦੀ ਹੈ? ਜੇ ਲੋਕ ਕਹਿੰਦੇ ਨੇ ਕਿ ਵਾਕਈ ਬੈਂਸ ਇਹ ਮਸਲਾ ਉਠਾ ਰਹੇ ਸੀ, ਤੇ ਜਦੋਂ ਵੋਟਾਂ ਦੀ ਗੱਲ ਆਉਂਦੀ ਹੈ ਤਾਂ ਤੁਹਾਡਾ ਕੀ ਪਲੇਟਫਾਰਮ ਆ ਹੁਣ? ਕਿਉਂਕਿ ਤੁਸੀਂ ਕਿਹਾ ਜਾ ਰਿਹਾ ਕਿ ਚੌਥਾ ਫਰੰਟ ਬੜੀ ਉਲਝਣ 'ਚ ਆ।
ਸੋ ਉਲਝਣ 'ਚ ਨਹੀਂ, ਦੋ ਤਿੰਨ ਦਿਨਾਂ ਦੇ ਵਿੱਚ ਸਾਰਾ ਕਲੀਅਰ ਕਰ ਦੇਣਾ। ਮੈਨੂੰ ਪਤਾ ਵੀ ਤੁਸੀਂ ਇਹ ਸਵਾਲ ਐਂਡ ਦੇ ਵਿੱਚ ਜ਼ਰੂਰ ਪੁੱਛਣਾ, ਪਰ ਪੰਜਾਬ ਦੇ ਪੁੱਤ ਬਣ ਕੇ ਫੈਸਲਾ ਕਰਕੇ ਆਵਾਂਗੇ, ਡੋਗਰੇ ਬਣ ਕੇ, ਗਦਾਰ ਬਣ ਕੇ ਨਹੀਂ ਕਰਕੇ।
ਤੁਹਾਨੂੰ ਲੱਗਦਾ ਪਾਣੀਆਂ ਦੇ ਮਸਲੇ ਤੇ ਲੋਕ ਤੁਹਾਡੇ ਨਾਲ ਖੜੇ ਹੋਣਗੇ?
ਲੋਕ ਤਾਂ ਲੋਕਾਂ ਦੇ ਦਿਲ ਦਾ ਪਿਆਰ ਆ, ਲੋਕਾਂ ਦੀ ਸਪੋਰਟ ਸਭ ਤੋਂ ਵੱਡਾ ਟੌਨਕ ਆ। ਇਹਨਾਂ ਬੇਈਮਾਨਾਂ ਕੋਲੇ ਜਿਹੜੀ ਚੀਜ਼ ਨਹੀਂ, ਉਹ ਸਾਡੇ ਕੋਲੇ ਆ, ਉਹ ਲੋਕਾਂ ਦਾ ਪਿਆਰ, ਲੋਕਾਂ ਦੀਆਂ ਅਸੀਸਾਂ, ਦੁਆਵਾਂ ਸਾਡੇ ਨਾਲ।
ਸੋ ਇਹ ਸਨ Simarjeet Singh Bains. ਸਭ ਤੋਂ ਵੱਡੀ ਗੱਲ ਹੈ ਕਿ ਤਿੰਨਾਂ ਨੇ ਰਿਜ਼ਾਈਨ ਕੀਤਾ, ਸਿਮਰਜੀਤ ਸਿੰਘ ਬਲ ਬੈਂਸ, ਬਲਵਿੰਦਰ ਬੈਂਸ ਔਰ ਨਵਜੋਤ ਕੌਰ ਸਿੱਧੂ ਨੇ, ਇਹਨਾਂ ਤਿੰਨਾਂ ਨੇ ਰਿਜ਼ਾਈਨ ਕੀਤਾ। ਪ੍ਰਗਟ ਸਿੰਘ ਨੇ ਪਹਿਲਾਂ ਹੀ ਰਿਜ਼ਾਈਨ ਕੀਤਾ ਹੋਇਆ ਸੀਗਾ। ਤਾਂ ਇਸ ਮਸਲੇ ਦੇ ਉੱਤੇ ਇਹਨਾਂ ਦਾ ਕਹਿਣਾ ਕਿ ਪਾਣੀਆਂ ਦੇ ਮਸਲੇ ਦੇ ਉੱਤੇ ਉਹ ਸਿਆਸਤ ਨਹੀਂ ਕਰ ਰਹੇ, ਲੋਕਾਂ ਦੇ ਨਾਲ ਖੜੇ ਨੇ, ਪੰਜਾਬ ਦੇ ਨਾਲ ਖੜੇ ਨੇ ਔਰ ਪੰਜਾਬ ਦੇ ਲੋਕ ਪਾਣੀਆਂ ਦੇ ਮਸਲੇ ਤੇ ਇਹਨਾਂ ਦੀ ਪਾਰਟੀ ਨੂੰ ਜਾਂ ਇਹਨਾਂ ਦੀ ਅਗਲੀ ਐਕਟੀਵਿਟੀ ਨੂੰ ਸਮਰਥਨ ਦੇਣਗੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, A B P Sanjha, Chandigarh Vidhan Sabha.